ਹੈਲੋ ਗਾਇਜ਼, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਨਿਊ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਕਿ ਜਿਵੇਂ ਕਿ ਤੁਸੀਂ ਪਿਛਲੇ ਵਲੌਗ ਵਿੱਚ ਦੇਖਿਆ ਲੁਧਿਆਣੇ ਦਾ ਚੌੜਾ ਬਾਜ਼ਾਰ, ਇਹ ਉਹਦੀ ਹੈਗੀ ਆ ਦੂਜਾ ਪਾਰਟ, ਠੀਕ ਆ? ਤੇ ਚੌੜਾ ਬਾਜ਼ਾਰ ਲੁਧਿਆਣੇ ਦਾ, ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਹਜੇ ਤੱਕ ਮੇਰੀ ਉਹ ਵੀਡੀਓ ਨਹੀਂ ਦੇਖੀ, ਜਾ ਕੇ ਉਹ ਵਾਲੀ ਵੀਡੀਓ ਦੇਖੋ ਤੇ ਫਿਰ ਇਹਨੂੰ ਦੇਖਿਓ, ਫਿਰ ਤੁਹਾਨੂੰ ਪਤਾ ਲੱਗਣਾ ਆ, ਠੀਕ ਆ? ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ। ਏਦਾਂ ਹੀ ਹੁਣ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਪਜਾਮੇ ਆ, ਟੀ-ਸ਼ਰਟਾਂ ਆ ਜੀ, 150-150 ਦੇ ਪਜਾਮੇ, 100-100 ਦੀਆਂ ਟੀ-ਸ਼ਰਟਾਂ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ।
ਵਲੋਗਿੰਗ ਕਰ ਰਹੇ ਮੈਡਮ, ਵਲੋਗਿੰਗ। ਕਿਹੜਾ ਚੈਨਲ ਦਾ ਨਾਮ?
Manreet blog, Manreet blogger. Manreet, Manreet.
ਇੱਥੇ ਰੇਹੜੀ ਲੱਗੀ ਹੋਈ ਆ ਕੱਪੜਿਆਂ ਦੀ, ਇੱਥੋਂ ਵੀ ਤੁਸੀਂ 100-100 ਦੇ ਕੱਪੜੇ ਲੈ ਸਕਦੇ ਆ। ਤੇ ਚੇਤਨ ਜਰਾਬਾਂ ਵਾਲਾ, ਜਰਾਬਾਂ ਵੀ ਵੇਚਦੇ ਆ ਇਹ, ਇਹਨਾਂ ਤੋਂ ਜ਼ਰੂਰ ਆ ਕੇ ਲਿਓ।
ਛੋਟਾ ਚੇਤਨ ਜਰਾਬਾਂ ਵੇਚਦਾ।
ਉਹਨਾਂ ਕਹਿੰਦੇ ਕੱਪੜੇ ਨੇ।
ਹੈਂ?
ਕਹਿੰਦੇ ਇਹਦੀ ਵੀ ਬਹੁਤ, ਛੋਟਾ ਚੇਤਨ ਜਰਾਬਾਂ ਵੇਚਦਾ।
ਤੇ ਇੱਧਰ ਬੱਚਿਆਂ ਦੇ ਕੱਪੜੇ ਆ 100-100 ਦੇ ਲੱਗੇ ਹੋਏ। ਇੱਧਰ ਚੱਪਲਾਂ ਆ 100-100 ਦੀਆਂ, ਲੈ ਸਕਦੇ ਹੋ ਤੁਸੀਂ ਇੱਥੋਂ ਆ ਕੇ, ਠੀਕ ਆ? ਸਭ ਕੁਛ ਇੱਥੋਂ ਮਿਲਦਾ ਆ, ਤੁਸੀਂ ਦੇਖ ਹੀ ਲਿਆ ਹੋਣਾ ਪਿਛਲੀ ਵੀਡੀਓ ਦੇ ਵਿੱਚ। ਤੇ ਇੱਧਰ ਆ ਗਿਆ ਕੁੜਤੇ ਆ, 150-150 ਦੇ ਕੁੜਤੇ ਲੈ ਸਕਦੇ ਆ, ਵਿੱਚ 100-100 ਦੇ ਵੀ ਆ, ਫਰੋਕ ਵੀ ਆ। ਜਿਹੜੇ ਵੀ ਤੁਸੀਂ ਲੈਣਾ ਚਾਹੁੰਦੇ ਹੋ ਇੱਥੋਂ ਲੈ ਸਕਦੇ ਆ। ਗਰਮੀਆਂ ਦਾ ਮਾਲ ਆ ਚੁੱਕਾ ਹੈ, ਠੀਕ ਆ? ਕਾਟਨ ਆ ਪਿਓਰ। ਗਰਮੀਆਂ 'ਚ ਇਹੀ ਕੁਝ ਪੈਣਾ ਹੁਣ, ਤੁਹਾਨੂੰ ਪਤਾ ਹੀ ਆ। ਮੁਲਾਇਮ ਆ, ਆਹ ਕੁੜਤੀ ਆ, ਉੱਪਰੋਂ ਕੁੜਤੀ ਟਾਈਪ ਆ, 100-100 ਦੇ, ਠੀਕ ਆ? ਇਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ। ਬਹੁਤ ਸੋਹਣੇ ਸੋਹਣੇ ਕੁੜਤੇ ਆ, ਤੁਸੀਂ ਦੇਖ ਸਕਦੇ ਆ। ਕਲਰ ਦੇਖੋ ਕਿੰਨੇ ਪਿਆਰੇ ਆ, ਰੈੱਡ ਕਲਰ। ਤੇ ਅੱਗੇ ਚੱਲਦੇ ਆ, ਅੱਗੇ ਪਜਾਮੇ ਲੱਗੇ ਹੋਏ ਆ। ਇੱਧਰ ਪਜਾਮੇ ਲੱਗੇ ਹੋਏ ਆ, ਦੇਖ ਸਕਦੇ ਆ ਤੁਸੀਂ। ਆਹ ਦੇਖ ਸਕਦੇ ਆ ਤੁਸੀਂ, ਟੀ-ਸ਼ਰਟਾਂ ਲੱਗੀਆਂ ਹੋਈਆਂ 150-150 ਦੀਆਂ।
150-150 ਦੀਆਂ ਕਲਰ ਬਹੁਤ ਹੈ ਇਹਦੇ ਵਿੱਚ। ਬਲੈਕ ਕਲਰ ਆ, ਤੁਸੀਂ ਗ੍ਰੀਨ ਦੇਖਿਆ ਸੀ, ਗ੍ਰੀਨ। ਤੇ ਇੱਧਰ ਬੋਟਲ ਆ, ਇਹ ਵੀ 100-100 ਰੁਪਏ ਦੀ ਆ। ਇਹਦੇ ਵਿੱਚ ਕੱਚ ਦਾ ਸਾਰਾ, ਕੱਚ ਵਾਲੀ ਆ। ਜੇ ਤੁਸੀਂ ਲੈਣਾ ਚਾਹੁੰਦੇ, ਵੀ ਲੈ ਸਕਦੇ ਹੋ। ਇਹਦੇ ਵਿੱਚ ਠੰਡਾ ਪਾਣੀ ਪਾਉਂਗੇ ਤਾਂ ਠੰਡਾ ਰਹੂਗਾ, ਜੇ ਤੱਤਾ ਪਾਉਂਗੇ ਤਾਂ ਤੱਤਾ ਰਹੂਗਾ। ਇੱਧਰ ਬੈਲਟਾਂ ਆ 100-100 ਦੀਆਂ। ਰਸ਼ ਤੁਸੀਂ ਦੇਖ ਸਕਦੇ ਆ ਕਿੰਨਾ ਜ਼ਿਆਦਾ ਰਸ਼ ਆ। ਏਦਾਂ ਹੀ ਰਸ਼ ਹੀ ਰਹਿੰਦਾ ਹੈ ਇੱਧਰ। ਇੱਧਰ ਆ ਪਜਾਮੇ ਫੇਰ ਆ 100-100 ਰੁਪਏ ਦੇ, ਕੈਪਰੀਆਂ ਲੱਗੀਆਂ ਹੋਈਆਂ ਆ, ਦੇਖ ਸਕਦੇ ਆ ਤੁਸੀਂ। ਮਨਿਆਰੀ ਦਾ ਸਮਾਨ ਲੱਗਾ ਹੈ, 10-10 ਰੁਪਏ ਦੀ ਸੇਲ, ਜੋ ਮਰਜ਼ੀ ਲਓ, 10-10 ਰੁਪਏ ਦੀ ਸੇਲ, ਲਿਪਸਟਿਕ ਵਗੈਰਾ, ਠੀਕ ਹੈ, ਸਭ ਕੁਝ 10-10।
50 ਰੁਪਏ, 50 ਰੁਪਏ ਦੀ।
ਤੇ ਇੱਧਰ ਕੁੜਤੇ ਵਗੈਰਾ ਲੱਗੇ ਹੋਏ ਆ ਲੇਡੀਜ਼ ਦੇ, ਦੇਖ ਸਕਦੇ ਆ ਤੁਸੀਂ। ਕਲਰ ਬਹੁਤ ਜ਼ਿਆਦਾ ਪਿਆਰੇ ਆ। 200-200 ਦੇ ਕੁੜਤੇ ਲੱਗੇ ਹੋਏ ਆ, ਫਰੋਕ ਟਾਈਪ ਆ। ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਲੁਧਿਆਣੇ ਵਿੱਚ ਜ਼ਰੂਰ ਵਿਜ਼ਿਟ ਕਰੋ, ਤੁਹਾਨੂੰ ਬਹੁਤ ਪਿਆਰੇ ਪਿਆਰੇ ਕੁੜਤੇ ਮਿਲੂਗੇ ਇੱਥੋਂ। ਹਰੇਕ ਚੀਜ਼ ਆ, ਹਰੇਕ ਵੈਰਾਈਟੀ ਆ, ਜੋ ਵੀ ਤੁਸੀਂ ਲੈਣਾ ਚਾਹੁੰਦੇ ਆ। ਗਰਮੀਆਂ ਦੀ ਸ਼ਾਪਿੰਗ ਜ਼ਰੂਰ ਲੁਧਿਆਣੇ ਜਾ ਕੇ ਕਰੋ। ਤਾਂ ਕੁੜਤੇ ਬਹੁਤ ਪਿਆਰੇ ਆ, ਮੈਨੂੰ ਤਾਂ ਬਹੁਤ ਸੋਹਣੇ ਸੋਹਣੇ ਲੱਗੇ, ਕਲਰ ਵੀ ਬਹੁਤ ਸੋਹਣੇ ਸੋਹਣੇ ਆ। ਆਹ ਦੇਖ ਸਕਦੇ ਆ ਤੁਸੀਂ, ਦੇਖੋ ਕਿੰਨੇ ਸੋਹਣੇ ਸੋਹਣੇ ਪਿਆਰੇ ਪਿਆਰੇ ਕੁੜਤੇ ਆ, ਸਿਰਫ 200-200 ਦੇ ਵਿੱਚ ਆ।
ਆ ਕਿੰਨੇ ਦਾ ਭਾਜੀ?
इसका क्या प्राइस है?
ਆ ਕਿੰਨਾ? 400 ਦਾ, 500 ਦਾ ਕਿੰਨਾ ਹੈ? 550। 100 ਰੁਪਏ, 100 ਰੁਪਏ, 100 ਰੁਪਏ।
ਇੱਥੇ ਤੁਸੀਂ ਸ਼ੇਰਵਾਨੀਆਂ ਜਿੱਦਾਂ ਜੋ ਵੀ ਆ ਹੋਲਸੇਲ ਦੇ ਰੇਟ ਤੇ ਲੈ ਸਕਦੇ ਆ, ਸਿਰਫ 500-500 ਰੁਪਏ ਦੇ ਵਿੱਚ।
Coat pant, coat pant, coat pant.
ਆਜੋ, ਆਜੋ, ਪ੍ਰਾਈਸ ਬਹੁਤ ਘੱਟ ਹੈ।
ਟੀ-ਸ਼ਰਟ 200, ਪਜਾਮਾ 200। ਆ ਪਾਈ ਪੁੱਤ ਓਏ। ਸ਼ਰਟ 200, ਟੀ-ਸ਼ਰਟ 200, ਪਜਾਮਾ 200। ਸ਼ਰਟ 200 ਰੁਪਇਆ, ਟੀ-ਸ਼ਰਟ 200, ਪਜਾਮਾ 200। ਸ਼ਰਟ 200, ਟੀ-ਸ਼ਰਟ 200, ਪਜਾਮਾ 200। ਸ਼ਰਟ 200, ਟੀ-ਸ਼ਰਟ 200, ਪਜਾਮਾ 200।
ਪਾ ਕੇ ਕਿੱਥੇ ਦੇਖਾਂ ਯਾਰ?
ਉੱਪਰ ਵੀ ਪਾ ਲਾ ਯਾਰ, ਹੋਰ।
ਆਇਓ, ਬੈਲਟਾਂ ਹੀ ਸੇਲ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ। ਪੈਂਟਾਂ, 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 ਸ਼ਰਟਾਂ।
ਪੈਂਟਾਂ, ਸ਼ਰਟਾਂ, ਜੈਕਟਾਂ, ਕੋਟੀ, ਕੋਟ।
ਤੂੰ ਐਵੇਂ ਨਿੱਕੀ ਜਿਹੀ ਜੁੱਤੀ ਆ ਨਾ। ਅੱਛਾ।
ਖੋਲ ਕੇ ਦੇਖ ਲਾ।
ਕੀ ਪ੍ਰਾਈਸ ਭਾਜੀ ਇਹਦਾ? 450।
ਪਾਕਟ ਵਾਲੇ ਪਜਾਮੇ ਹੋਣਗੇ, ਪਾਈਪਿੰਗ ਵਾਲਾ ਪੀਸ ਹੈਗਾ। ਉੱਦਾਂ ਜੇ ਇਹ 'ਚ ਨਾਰਮਲ ਲੈਣੇ, ਨਾਰਮਲ ਵੀ ਹੈਗੇ ਆ, 350 ਦੀ ਰੇਂਜ ਹੈਗਾ।
ਤੇ ਇੱਧਰ ਜੁੱਤੀਆਂ ਲੱਗੀਆਂ ਹੋਈਆਂ, ਚੱਪਲ 100-100 ਰੁਪਏ ਦੀ ਸੇਲ। ਤਾਂ ਜਿਹੜੇ ਵਿੱਚ ਸੈਂਡਲ ਆ, ਉਹ 250-250 ਦੇ ਸੇਲ, ਚੱਪਲ 100-100 ਰੁਪਏ ਦੀ। ਇੱਧਰ ਬਨੈਣਾਂ ਬਨੂਣਾ ਲੱਗੀਆਂ ਹੋਈਆਂ ਬੱਚਿਆਂ ਦੀਆਂ, 100 ਦੀਆਂ ਤਿੰਨ ਤਿੰਨ। ਤੇ ਇੱਧਰ ਆ ਟੀ-ਸ਼ਰਟਾਂ, ਕਮੀਜ਼ਾਂ ਲੱਗੀਆਂ ਹੋਈਆਂ, 100-100 ਦੀ ਸੇਲ। ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਰਸ਼ ਬਹੁਤ ਜ਼ਿਆਦਾ ਆ, ਦੇਖ ਸਕਦੇ ਹੋ, ਬਹੁਤ ਜ਼ਿਆਦਾ ਰਸ਼ ਆ। ਇੱਧਰ ਆ ਲੱਗੇ ਹੋਏ ਆ ਸਾਰੇ ਟੀ-ਸ਼ਰਟਾਂ ਆ, ਇਹ ਵੀ 100-100 ਰੁਪਏ ਦੇ ਆ, ਠੀਕ ਆ। ਤੇ ਬੱਚਿਆਂ ਦੇ ਕੱਪੜੇ ਆ ਇੱਧਰ, ਇਹ ਵੀ 100-100 ਰੁਪਏ ਦਾ ਪੀਸ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ। ਪੂਰਾ ਸੂਟ ਸਿਰਫ 100 ਰੁਪਏ ਦਾ।
ਹਸਪੀਟਲ।
ਬੱਚਿਆਂ ਦੇ ਕੱਪੜੇ ਆਏ।
ਸੇਲ ਹੈ, 100-100 ਰੁਪਏ, 100-100 ਰੁਪਏ ਸੇਲ, 100-100 ਰੁਪਏ।
ਕੈਂਚੀ ਚੱਪਲਾਂ ਕਹਿੰਦੀ ਵੀ ਲੈ ਲਾ।
300-300 ਦੀਆਂ ਪੈਂਟਾਂ।
ਆ ਗਏ ਲੈ ਸਾਰੀ ਹੋਲਸੇਲ ਦੀ ਦੁਕਾਨ ਆ ਸੂਟਾਂ ਦੀ। 150 ਦੇ ਦੋ ਤੋਲੀਏ। ਆਹੀ ਦੁਕਾਨ ਆ ਸੂਟਾਂ ਦੀ ਹੋਲਸੇਲ ਦੀ। ਸਿੰਗਲ ਪੀਸ ਵੀ ਮਿਲ ਜੂਗਾ ਹੋਲਸੇਲ।
Hello, this one.
ਮੈਮ, ਦੇਖ ਲਓ ਕੁਰਤੀਆਂ, ਟੌਪ, ਡਰੈਸਾਂ, ਜੀਨ ਵਗੈਰਾ, ਟੌਪ, ਡਰੈਸਾਂ, ਕੁਰਤੀਆਂ, ਲੈਗਿੰਗ।
ਕਿੰਨੇ ਕਿੰਨੇ ਦੀ ਭਈਆ?
ਆਇਓ ਆਇਓ, ਲਿਓ ਲਿਓ।
ਕਿੰਨੇ ਦੀ ਸੇਲ ਹੈ ਕੁਰਤੀ ਵਾਲੀ?
200। ਅੰਦਰ ਚਲੇ ਜਾਓ, ਵਧੀਆ ਮਿਲ ਜਾਣੀ, 250 250 ਰੁਪਏ ਸੇਲ ਅੰਦਰ, ਵਧੀਆ ਕੁਆਲਿਟੀ ਦੇ ਨਾਲ। ਲਿਓ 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 ਲਿਓ, ਜਿਹੜਾ ਆਊਗਾ ਉਹੀ ਆਊਗਾ।
ਇੱਥੋਂ ਸ਼ੇਰਵਾਨੀਆਂ ਤੁਸੀਂ ਲੈ ਸਕਦੇ ਆ ਸਿਰਫ 5-500 ਦੇ ਰੇਟ ਤੇ। ਦੇਖ ਸਕਦੇ ਆ, 1000 ਤੱਕ ਮਿਲ ਜਾਣੀ ਤੁਹਾਨੂੰ ਉਹ ਵਧੀਆ ਸ਼ੇਰਵਾਨੀ। ਆਹ ਚੱਪਲ ਆ ਗਈ ਫਿਰ।